ਰੋਜ਼ ਦੀ ਤਰ੍ਹਾਂ ਕਿਸਾਨ ਵੀਰੋ ਜਿਹੜੇ ਰੇਟ ਲੈ ਕੇ ਮੰਡੀਆਂ ਦੇ ਹਾਜ਼ਰ ਹੋਏ ਆ, ਕਿਉਂਕਿ ਨਾ ਮੈਂ ਵੀਡੀਓ ਤਾਂ ਕਰਕੇ ਲੇਟ ਪਾਉਣਾ ਜੀ, ਜਿਹੜੀ ਆਪਣੀ ਮਤਲਬ ਵੀਡੀਓ ਦੇ ਵਿੱਚ ਜੋ ਰੇਟ ਆ ਇਹ ਆੜ੍ਹਤੀਆਂ ਵੀਰਾਂ ਵੱਲੋਂ ਜਿਹੜੇ ਦੱਸੇ ਹੋਏ ਰੇਟ ਹੁੰਦੇ ਨੇ, ਕਿਉਂਕਿ ਮੈਂ ਹੁਣ ਕਾਫੀ ਵੇਟ ਕਰ ਚੁੱਕਿਆ, ਕਿਉਂਕਿ ਮੁੜ ਕੇ ਫੋਨ ਕਾਲ ਆਉਣ ਲੱਗ ਪੈਂਦੀ ਵੀਰੇ ਰੇਟ ਅੱਜ ਦੇ ਕੀ ਰਹੇ ਨੇ। ਮੇਰੇ ਕੋਲ ਸਿਰਫ ਕੋਟਕਪੂਰਾ ਮੰਡੀ ਦਾ ਰੇਟ ਆਇਆ। ਜੇ ਹੁਣ ਆੜ੍ਹਤੀਆਂ ਜਿਹੜੇ ਪ੍ਰਧਾਨ ਸਾਹਿਬਾਂ ਨਾਲ ਮੇਰੀ ਫੋਨ ਤੇ ਗੱਲ ਹੋਈ ਹੈ, ਹਜੇ ਪ੍ਰੋਪਰ ਆ ਜਿਹੜੀ ਅਪਡੇਟ ਨਹੀਂ ਆਈ ਪੰਜਾਬ ਦੀਆਂ ਮੰਡੀਆਂ ਦੀ। ਬਾਕੀ ਪੰਜਾਬ ਦੀਆਂ ਮੰਡੀਆਂ 'ਚ ਤਾਂ ਹਰ ਇੱਕ ਫਾਰਮਰ ਵੀਰ ਨੂੰ ਪਤਾ ਜਿਹੜੇ ਕਿੰਨੇ ਕੁ ਰੇਟ ਜਿਹੜੇ ਚੱਲਦੇ ਪਏ ਨੇ। ਕਿਸਾਨ ਭਰਾਵੋ, ਇੱਕ ਜ਼ਰੂਰੀ ਜਿਹੜੀ ਮੈਂ ਤੁਹਾਨੂੰ ਗੱਲ ਦੱਸ ਦੇਣਾ ਚਾਹਾਂ, ਅੱਜ ਕੋਟਕਪੂਰਾ ਮੰਡੀ ਦੇ ਵਿੱਚ ਜਿਹੜਾ ਪਰਮਲ ਝੋਨਾ ਇੱਕ ਫਾਰਮਰ ਵੀਰ ਜਿਹੜਾ ਲੈ ਕੇ ਪਹੁੰਚਿਆ ਸੀਗਾ, ਤੇ ਤੁਹਾਨੂੰ ਪਤਾ ਵੀ ਜਿਹੜੀ ਹਜੇ ਸਰਕਾਰੀ ਖਰੀਦ ਹੈ ਨਵੰਬਰ ਦੇ 1 ਨਵੰਬਰ ਨੂੰ ਜਿਹੜੀ ਸਟਾਰਟ ਹੋਣੀ ਆ, ਤੇ ਬਾਕੀ 1 ਨਵੰਬਰ ਨੂੰ ਵੀ ਆੜ੍ਹਤੀਆਂ ਵੀਰਾਂ ਵੱਲੋਂ ਕਿਸਾਨ ਭਰਾਵਾਂ ਨੂੰ ਇਹ ਸੂਚਿਤ ਕੀਤਾ ਗਿਆ ਕਿ 1 ਤਰੀਕ ਨੂੰ ਜਿਹੜੀਆਂ ਮੰਡੀਆਂ ਮੁਕੰਮਲ ਤੌਰ ਤੇ ਜਿਹੜੀਆਂ ਬੰਦ ਹੋਣੀਆਂ ਨੇ, ਕਿਉਂਕਿ ਸ਼ੈਲਰ ਮਾਲਕਾਂ ਨਾਲ ਕੁਝ ਮੀਟਿੰਗਾਂ ਕਰਨ ਵਾਲੀਆਂ ਰਹਿੰਦੀਆਂ। ਤੇ ਸੋ ਵਿਜੇ ਕਾਲੜਾ ਜਿਹੜੇ ਪ੍ਰਧਾਨ ਸਾਹਿਬਾਨ ਨੇ, ਉਹਨਾਂ ਨੇ ਸਾਰੇ ਆੜ੍ਹਤੀ ਵੀਰਾਂ ਨੂੰ, ਆੜ੍ਹਤੀ ਵੀਰਾਂ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨੂੰ ਸਾਰੀ ਕਾਲ ਤੇ ਦੱਸਿਆ ਹੋਇਆ ਕਿ 1 ਤਰੀਕ ਨੂੰ ਕਿਸੇ ਵੀ ਫਾਰਮਰ ਵੀਰ ਦਾ ਜਿਹੜਾ ਝੋਨਾ ਨਾ ਲੈ ਕੇ ਆਉਣ ਦਿੱਤਾ ਜਾਵੇ। ਅੱਜ ਕੋਟਕਪੂਰਾ ਮੰਡੀ ਦੇ ਵਿੱਚ ਇੱਕ ਫਾਰਮਰ ਵੀਰ ਜਿਹੜਾ ਪਰਮਲ ਝੋਨਾ ਲੈ ਕੇ ਆਇਆ ਸੀ, ਜਿਹਦਾ ਕਿ ਪ੍ਰਾਈਵੇਟ ਬੋਲੀ ਤੇ 1950 ਰੁਪਏ ਦਾ ਜਿਹੜਾ ਰੇਟ ਲੱਗਦਾ ਸੀ, ਤੇ ਉਹ ਕਿਸਾਨ ਵੀਰ ਨੇ ਜਿਹੜਾ ਸਾਫ਼ ਮਨਾ ਕਰ ਦਿੱਤਾ, ਕਿਉਂਕਿ ਉਹਦਾ ਹੱਕ ਵੀ ਬਣਦਾ 2320 ਰੁਪਏ ਦਾ ਜਿਹੜਾ ਆਪਣਾ ਸਰਕਾਰੀ ਖਰੀਦ ਹੈ। ਤੇ ਬਾਕੀ ਕਿਸਾਨ ਭਰਾਵੋ, 2-4 ਦਿਨ ਥੋੜ੍ਹਾ ਜਿਹਾ ਆੜ੍ਹਤੀ ਵੀਰਾਂ ਨਾਲ ਸੰਪਰਕ ਕਰਕੇ ਹੀ ਤੁਸੀਂ ਜਿਹੜੀ ਝੋਨੇ ਦੀ ਕਟਾਈ ਕਰਨੀ ਹੈ, ਕਿਉਂਕਿ ਹਜੇ ਸਰਕਾਰੀ ਖਰੀਦ ਤੁਹਾਨੂੰ ਪਤਾ ਸ਼ੁਰੂ ਨਹੀਂ ਹੋਈ, ਤੇ ਬਹੁਤ ਜਿਹੜੀ ਮਿਹਨਤ ਤੁਸੀਂ ਕੀਤੀ ਹੋਈ ਹੈ, 6 ਮਹੀਨੇ ਕਹਿੰਦੇ ਫਸਲ ਲਈ ਝਾਕਣਾ ਪੈਂਦਾ। ਤੇ ਸੋ ਕਿਰਪਾ ਕਰਕੇ ਆੜ੍ਹਤੀਆਂ ਵੀਰਾਂ ਨਾਲ ਸੰਪਰਕ ਕਰਕੇ ਹੀ ਜਿਹੜਾ ਮੰਡੀਕਰਨ ਦੇ ਵਿੱਚ ਜਿਹੜਾ ਝੋਨਾ ਲੈ ਕੇ ਪਹੁੰਚਿਓ ਤੁਸੀਂ। ਬਾਕੀ ਤੁਹਾਨੂੰ ਪਤਾ ਫਿਰ ਜਿਹੜੇ ਦੁਬਾਰਾ ਬਾਸਮਤੀ ਦੇ ਰੇਟ ਆ ਜਿਹੜੇ ਇੱਕਦਮ ਹੇਠਾਂ ਆ ਗਏ ਨੇ। ਮੈਂ ਕੋਟਕਪੂਰਾ ਮੰਡੀ ਦੇ ਵਿੱਚ ਜਿਹੜਾ ਅੱਜ 2600 ਤੋਂ ਲੈ ਕੇ 2855 ਰੁਪਏ ਤੱਕ ਜਿਹੜਾ ਰੇਟ ਲੱਗਿਆ। ਟੋਹਾਣਾ ਮੰਡੀ ਦੇ ਵਿੱਚ ਜਿਹੜਾ 1509 ਦਾ ਰੇਟ 2890 ਰੁਪਏ, ਘਰੌੜਾ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2751, ਕੈਂਥਲ ਮੰਡੀ ਦੇ ਵਿੱਚ 1509 ਦਾ ਜਿਹੜਾ 2815, ਚੌਦਾਸੀ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2425 ਰੁਪਏ, ਬਹੁਤ ਡਾਊਨ ਜਿਹੜਾ ਰੇਟ ਉਸ ਮੰਡੀ ਦੇ ਵਿੱਚ ਦੇਖਣ ਨੂੰ ਮਿਲਿਆ। ਰਤੀਆ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2805, ਘਨੌਰ ਮੰਡੀ ਦੇ ਵਿੱਚ 1509 ਦਾ ਜਿਹੜਾ ਆਮ ਮੰਡੀਆਂ ਨਾਲੋਂ ਵਧੀਆ ਰੇਟ ਲੱਗਿਆ 2951, ਗੰਗੋਹ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2600 ਰੁਪਏ ਪ੍ਰਤੀ ਕੁਇੰਟਲ, ਗੜ੍ਹ ਮੁਕਤੇਸ਼ਵਰ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2150 ਰੁਪਏ ਸਿਰਫ, ਟੋਹਾਣਾ ਮੰਡੀ ਦੇ ਵਿੱਚ 2800 ਰੁਪਏ, ਜਹਾਂਗੀਰਾਬਾਦ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2651, 40,000 ਇਸ ਮੰਡੀ ਦੇ ਵਿੱਚ ਟੋਟਲ ਜਿਹੜਾ ਗੱਟਾ ਪਿਆ ਰਹਿ ਗਿਆ। ਕੁਡਰੀ ਮੰਡੀ ਦੇ ਵਿੱਚ 1509 ਦਾ ਜਿਹੜਾ 2811, ਤਰੌੜੀ ਮੰਡੀ ਦੇ ਵਿੱਚ 1509 ਦਾ ਰੇਟ 2625, 125 ਰੁਪਏ ਦਾ ਜਿਹੜਾ ਘਾਟਾ ਦੇਖਣ ਨੂੰ ਮਿਲਿਆ ਕੱਲ੍ਹ ਨਾਲੋਂ। ਸਮਾਲਖਾ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2771, ਚੀਕਾ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2740, ਸ਼ਾਹਜਹਾਂਪੁਰ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2481, ਤਰਾਵੜੀ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2625 ਹੈ, 125 ਰੁਪਏ ਇਸ ਮੰਡੀ ਦੇ ਵਿੱਚ ਜਿਹੜਾ ਘਾਟਾ ਦੇਖਣ ਨੂੰ ਮਿਲਿਆ। ਰਤੀਆ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2650 ਰੁਪਏ ਪ੍ਰਤੀ ਕੁਇੰਟਲ। ਕੋਸੀ ਕਲਾਂ ਮੰਡੀ ਦੇ ਵਿੱਚ ਜਿਹੜਾ ਰੇਟ ਮਿਲਿਆ 1509 ਦਾ ਜੀ 2601 ਰੁਪਏ। ਕਿਸਾਨ ਭਰਾਵੋ, ਤੁਹਾਨੂੰ ਵੀ ਪਤਾ ਹੈ ਪਿਛਲੇ ਕੁਝ ਦਿਨਾਂ ਜਿਹੜਾ ਰੇਟ ਦੇ ਵਿੱਚ ਕਾਫੀ ਚੜ੍ਹਾਅ ਆਇਆ ਸੀ, 3300 ਰੁਪਏ ਤੱਕ ਜਿਹੜੀ ਪਾਤੜਾਂ ਖਨੌਰੀ ਮੰਡੀ ਦੇ ਵਿੱਚ ਜਿਹੜਾ ਬਾਸਮਤੀ ਵਿਕਿਆ ਸੀ। ਇਸ ਰੇਟ ਤੇ ਜਿਹੜੇ ਫਾਰਮਰ ਵੀਰ ਵੀ ਖੁਸ਼ ਸੀ, ਪਰ ਇਸ ਇੰਨੇ ਕੁ ਰੇਟ ਨਾਲ ਤਾਂ ਆਪਣੇ ਜਿਹੜੇ ਕਿਸਾਨ ਵੀਰਾਂ ਦੇ ਖਰਚੇ ਵੀ ਨਹੀਂ ਮੁੜ ਰਹੇ, ਬਹੁਤ ਔਖਾ। ਸੋ ਇੱਦਾਂ ਦਾ ਕੋਈ ਕਾਨੂੰਨ ਹੋਵੇ, ਫਾਰਮਰ ਵੀਰ ਆਪਦੀ ਫਸਲ ਦਾ ਜਿਹੜਾ ਮੁੱਲ ਆਪ ਤੈਅ ਕਰੇ, ਉਸ ਤੋਂ ਬਾਅਦ ਜਿਹੜੀ ਬੋਲੀ ਲੱਗੇ ਵੀ ਤੁਸੀਂ ਕਿੱਥੋਂ ਤੱਕ ਖਰੀਦ ਸਕਦੇ ਹੋ। ਜੇ ਫਾਰਮਰ ਵੀਰ ਦਾ ਮਤਲਬ ਖੁਸ਼ ਆ ਉਸ ਰੇਟ ਤੱਕ ਦੇ ਨੇ ਫਿਰ ਵਿਕੇ, ਪਰ ਇੱਦਾਂ ਦਾ ਕਦੇ ਵੀ ਆਪਣੀ ਜਿਹੜੀ ਫਾਰਮਰ ਦੀ ਜਿੰਸ ਇੱਦਾਂ ਦੀ ਕੋਈ ਨਹੀਂ ਬਣੀ ਜਿਸ ਤੇ ਜਿਹੜਾ ਕਿਸਾਨ ਵੀਰ ਆਪਦਾ ਜਿਹੜਾ ਮੁੱਲ ਤੈਅ ਕਰ ਸਕੇ। ਹਰ ਇੱਕ ਚੀਜ਼ ਦਾ ਜਿਹੜਾ ਮੁੱਲ ਖੁਦ ਉਹ ਮਾਲਕ ਤੈਅ ਕਰਦਾ, ਜੋ ਆਪਾਂ ਖਰੀਦਦੇ ਹਾਂ, ਇੱਕ ਮਾਚਸ ਦੀ ਡੱਬੀ ਤੋਂ ਲੈ ਕੇ ਵੱਡੀ ਤੋਂ ਵੱਡੀ ਚੀਜ਼ ਤੱਕ। ਪਰ ਫਾਰਮਰ ਵੀਰ ਦੀ ਇੱਕ ਫਸਲ ਹੈ ਜੋ ਮਿਹਨਤ ਨਾਲ ਖੁੱਲ੍ਹੇ ਅਸਮਾਨ ਦੇ ਵਿੱਚ ਜਿਹੜੀ ਪਲਦੀ ਆ ਤੇ ਫਿਰ ਵੀ ਉਹਨੂੰ ਪੂਰਾ ਜਿਹੜਾ ਮੁੱਲ ਨਹੀਂ ਮਿਲਦਾ। ਬਾਕੀ ਕਿਸਾਨ ਵੀਰੋ, ਪੰਜਾਬ ਦੀਆਂ ਮੰਡੀਆਂ 'ਚ ਮੈਂ ਰੇਟ ਦੱਸ ਸਕਦਾ, ਪਰ ਵੀਡੀਓ ਆਪਣੀ ਬਹੁਤ ਲੇਟ ਹੋ ਜਾਣੀ ਸੀ ਜਦੋਂ ਨੂੰ ਮੇਰੇ ਕੋਲੇ ਅਪਡੇਟ ਆਉਣੀ ਸੀ। ਕਈ ਵਾਰ ਜਲਦੀ ਆ ਜਾਂਦੀ ਪਰ ਕਈ ਵਾਰ ਨਹੀਂ ਆਉਂਦੀ। ਤੇ ਕੱਲ੍ਹ ਮੈਂ ਵੀਡੀਓ ਦੇ ਵਿੱਚ ਬੋਲਿਆ ਸੀ, ਬਹੁਤ ਫਾਰਮਰ ਵੀਰਾਂ ਨੇ ਹਰ ਇੱਕ ਮੰਡੀ ਦਾ ਜਿਹੜਾ ਰੇਟ ਦੱਸਿਆ। ਕਮੈਂਟ ਬਾਕਸ ਦੇ ਵਿੱਚ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਆਪਦੀਆਂ ਮੰਡੀਆਂ ਦੇ ਜਿਹੜੇ ਰੇਟ ਸ਼ੇਅਰ ਕਰੋ, ਕਿੰਨਾ ਕੁ ਜਿਹੜਾ ਔਸਤਨ ਜਿਹੜਾ ਝਾੜ ਮਿਲ ਰਿਹਾ ਤੁਹਾਨੂੰ, ਤੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਗੱਲਬਾਤ ਕਰਿਓ। ਬਾਕੀ ਤੁਹਾਡੀ ਕਿਹੜੀ ਵੈਰਾਈਟੀ ਹੈ, ਫਸਲਾਂ ਦੇ ਕੀ ਹਾਲ ਚਾਲ ਹੈ, ਬਿਮਾਰੀ ਤੋਂ ਸੁਰੱਖਿਅਤ ਨੇ। ਅੱਜ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਜਿਸ ਦੇ ਵਿੱਚ ਕਹਿ ਰਿਹਾ ਸੀ ਇੱਕ ਸੁੰਡੀ ਆ, ਮਤਲਬ ਥੱਲੇ ਇੰਨੀ ਬਰੀਕ ਬਰੀਕ ਹੈ, ਕੱਟ ਰਹੀ ਹੈ, ਤੇ ਜ਼ਰੂਰ ਆਪਦੇ ਖੇਤਾਂ ਦਾ ਝੋਨੇ ਦੇ ਵਿੱਚ ਵੜ ਕੇ ਜ਼ਰੂਰ ਮਤਲਬ ਫਸਲ ਨੂੰ ਆਪਣੀ ਨੂੰ ਗੇੜਾ ਮਾਰੋ। ਕਈ ਫਾਰਮਰ ਵੀਰ ਹੁੰਦੇ ਆ, ਜੇ ਆਪਾਂ ਸੜਕ ਤੋਂ ਜਾਂ ਆਪਣੇ ਪਹੀਆਂ ਤੋਂ ਮੁੜ ਆਵਾਂਗੇ, ਹੋ ਸਕਦਾ ਵੀ ਉਹਨਾਂ ਚੀਜ਼ਾਂ ਨਾਲ ਆਪਾਂ ਨੂੰ ਅੰਦਰਲੀ ਜੋ ਬਿਮਾਰੀ ਚੱਲਦੀ, ਬੂਟੇ ਚੰਗੀ ਤਰ੍ਹਾਂ ਜਿਹੜੇ ਫਰੋਲ ਕੇ ਦੇਖਿਆ ਕਰੋ ਜੀ, ਕਿਉਂਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਆ, ਆਪਾਂ ਇਸੇ ਦੇ ਹੀ ਸਿਰ ਤੇ ਜਿਉਣੇ ਆ। ਜੇ ਗੱਲਾਂ ਬਾਤਾਂ ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਕਰਨੀ। ਕੱਲ੍ਹ ਨੂੰ ਨਵੇਂ ਰੇਟਾਂ ਦੇ ਵਿੱਚ ਜਾਣਕਾਰੀ ਲੈ ਕੇ ਦੁਬਾਰਾ ਤੋਂ ਫਿਰ ਮਿਲਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।